ਰਾਸ਼ਟਰੀ ਭਗਵਾ ਸੈਨਾ ਸੰਗਠਨ ਦੇ ਪ੍ਰਧਾਨ ਪੰਕਜ ਦਵੇਸਰ ਅਤੇ ਹਿੰਦੂ ਸੰਗਠਨਾਂ ਦੇ ਨੇਤਾਵਾਂ ਨੇ ਗਊ ਹੱਤਿਆ ਨੂੰ ਰੋਕਣ ਦੀ ਮੰਗ ਨੂੰ ਲੈ ਕੇ ਕੀਤਾ ਰੋਸ ਰੈਲੀ। ਤੁਹਾਨੂੰ ਦੱਸ ਦਈਏ ਕਿ ਇਹ ਰੋਸ ਰੈਲੀ ਜਿਹੜੀ ਆ ਉਹ ਸ਼੍ਰੀ ਦੁਰਗਿਆਣਾ ਮੰਦਿਰ ਤੋਂ ਸ਼ੁਰੂ ਹੋਈ। ਤਾਂ ਦੱਸ ਦਈਏ ਕਿ ਪੁਲਿਸ ਵੱਲੋਂ ਇਹਨਾਂ ਨੂੰ ਦੁਰਗਿਆਣਾ ਮੰਦਿਰ ਦੇ ਗੇਟ ਤੇ ਹੀ ਰੋਕ ਦਿੱਤਾ ਗਿਆ, ਜਿੱਥੇ ਸ਼ਿਵ ਸੈਨਿਕਾਂ ਦੀ ਪੁਲਿਸ ਅਧਿਕਾਰੀਆਂ ਦੇ ਨਾਲ ਬਹਿਸਬਾਜ਼ੀ ਵੀ ਹੋਈ ਅਤੇ ਐਸਡੀਐਮ 1 ਗੁਰਸਿਮਰਨ ਸਿੰਘ ਨੂੰ ਮੰਗ ਪੱਤਰ ਦੇ ਕੇ ਕਾਰਵਾਈ ਦੀ ਮੰਗ ਕੀਤੀ ਗਈ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਸੀ, ਗਊ ਮਾਤਾ ਲਈ ਸੜਕਾਂ ਤੇ ਉਤਰੇ ਸਾਂ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਦਬਾਇਆ ਗਿਆ, ਜਿੱਦਾਂ ਇਹ ਕੋਈ ਟੈਰਰਿਸਟ ਹੁੰਦੇ ਆ। ਸਾਨੂੰ ਇਦਾਂ ਦਬਾਇਆ ਗਿਆ ਅੱਜ, ਜਿੱਦਾਂ ਅਸੀਂ ਪਤਾ ਨਹੀਂ ਕੀ ਕਰਨ ਆਏ ਆ। ਪਰ ਗਊ ਹੱਤਿਆ ਬੈਨ ਆ ਤੇ ਬੁੱਚੜਖਾਨੇ ਦੇ ਲਾਇਸੈਂਸ ਕੌਣ ਦੇ ਰਿਹਾ? ਅਸੀਂ ਤੇ ਮਾਨਯੋਗ ਡੀਸੀ ਮੈਡਮ ਕੋਲ ਇਹੋ ਪੁੱਛਣ ਚੱਲੇ ਆ ਵੀ ਜਿਹੜੀਆਂ ਧਾਰਾਵਾਂ ਆ, ਉਹ ਵੀ ਸਖਤ ਕਰੋ। ਜਦੋਂ ਅਸੀਂ ਬੰਦਾ ਕੋਈ ਫੜਾਉਂਦੇ ਆ, ਅਸੀਂ ਘਰ ਪਹੁੰਚਦੇ ਆ, ਉਹਦੀ ਜ਼ਮਾਨਤ ਹੋ ਜਾਂਦੀ ਆ।
ਪ੍ਰਧਾਨ ਜੀ, ਅੱਜ ਤੁਸੀਂ ਮੰਗ ਪੱਤਰ ਵੀ ਦਿੱਤਾ ਗਿਆ, ਕੌਣ ਆਏ ਜਿਹਨਾਂ ਨੂੰ?
ਦੇਖੋ, ਅਸੀਂ ਐਸਡੀਐਮ ਸਾਹਿਬ ਨੂੰ, ਉਹ ਵੀ ਮਾਨਯੋਗ ਨੇ, ਮੰਗ ਪੱਤਰ ਨਹੀਂ ਦੇਣਾ ਚਾਹੁੰਦੇ ਹਾਂ, ਪਰ ਸਾਡੇ ਕੋਲ ਦਬਾਇਆ ਗਿਆ। ਜੇ ਦੂਜੇ ਐਨਜੀਓ ਲਈ ਸੰਗਠਨਾਂ ਲਈ ਡੀਸੀ ਸੜਕ ਤੇ ਆ ਸਕਦੀ ਆ ਤੇ ਮੈਡਮ ਸਾਡੀ ਸੜਕ ਤੇ ਆ ਸਕਦੀ ਆ, ਤੇ ਹਿੰਦੂਆਂ ਲਈ ਕਿਉਂ ਨਹੀਂ? ਹਿੰਦੂਆਂ ਦਾ ਦੁੱਖ ਦੁੱਖ ਨਹੀਂ ਆ? ਜਦੋਂ ਸਾਡੀ ਵਾਰੀ ਆਉਂਦੀ ਆ, ਹਰ ਕੋਈ ਅੱਖਾਂ ਮੀਟਦਾ ਹੈ, ਚਾਹੇ ਕੋਈ ਵੀ ਅਫਸਰ ਹੋਵੇ। ਇਹ ਗੱਲ ਮੈਂ ਕਹਿਣਾ ਚਾਹੁੰਦਾ, ਸਾਨੂੰ ਜਿੰਨੇ ਤੱਕ ਇਨਸਾਫ ਨਾ ਮਿਲਿਆ, ਇਹ ਬੰਦੇ ਗ੍ਰਿਫਤਾਰ ਨਾ ਹੋਏ ਪੂਰੇ ਤੌਰ ਤੇ, ਅਸੀਂ ਇਸ ਤੋਂ ਬਾਅਦ ਭੰਡਾਰੀ ਪੁਲ ਤੇ ਪਵਾਂਗੇ।
ਸਰ, ਦੇਖਿਆ ਜਾਵੇ ਤਾਂ ਕਿਧਰੇ ਨਾ ਕਿਧਰੇ ਗਊ ਨੂੰ ਮਾਂ ਮੰਨਿਆ ਜਾਂਦਾ ਹੈ, ਗਊ ਮਾਤਾ ਕਹਿੰਦੇ ਨੇ, ਤੇ ਉਸੇ ਗਊ ਦੇ ਨਾਲ, ਉਸੇ ਮਾਂ ਦੇ ਨਾਲ ਇੰਜ ਕੀਤਾ ਜਾ ਰਿਹਾ ਹੈ। ਤੇ ਜੇ ਹਾਲੇ ਵੀ ਕਾਰਵਾਈ ਨਹੀਂ ਹੁੰਦੀ, ਅੱਗੇ ਕੀ ਕਦਮ ਚੁੱਕੋਗੇ?
ਦੇਖੋ, ਇਸ ਮਨ ਦਾ ਰੋਸ ਸੀ ਤੇ ਤਾਂ ਹੀ ਅਸੀਂ ਸੜਕਾਂ ਤੇ ਉਤਰੇ ਆ, ਪਰ ਸੜਕਾਂ ਤੇ ਅਸੀਂ ਕੀ ਉਤਰੀਏ? ਵੇਖੋ, ਪੁਲਿਸ ਅੱਗੇ ਸਾਰੇ ਬੇਬਸ ਨੇ। ਜਦੋਂ ਫੋਰਸਫੁਲੀ ਸਾਨੂੰ ਰੋਕਿਆ ਗਿਆ, ਪ੍ਰੋਪਰ ਤਰੀਕੇ ਨਾਲ ਕਿਹਾ ਗਿਆ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ, ਤੇ ਫਿਰ ਅਸੀਂ ਕੀ ਕਰੀਏ? ਫਿਰ ਸਾਨੂੰ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦੇਣਾ ਪਿਆ, ਪਰ ਸਾਡਾ ਸੰਘਰਸ਼ ਜਾਰੀ ਆ। ਅਸੀਂ ਅਗਲਾ ਜਿਹੜਾ ਵਿਥਲਾ, ਅਸੀਂ ਉੱਚੇ ਪੁਲ ਤੇ ਪਵਾਂਗੇ, ਮਰਨ ਵਰਤ ਤੇ ਪਵਾਂਗੇ, ਅਸੀਂ ਗਊ ਮਾਤਾ ਲਈ ਇਨਸਾਫ ਲਵਾਂਗੇ।
ਅੰਮ੍ਰਿਤਸਰ ਦੇ ਵਿੱਚ ਸਮੂਹ ਹਿੰਦੂ ਸੰਗਠਨਾਂ ਦੁਆਰਾ ਇੱਕ ਰੋਸ ਪ੍ਰਦਰਸ਼ਨ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਗਿਆ, ਜਿਸ 'ਤੇ ਸਾਡੀਆਂ ਮੰਗਾਂ ਸੀ ਕਿ ਜਿਹੜਾ ਇਮਰਾਨ ਖਾਨ ਨਾਮ ਦਾ ਜਿਹੜਾ ਵਿਅਕਤੀ ਹੈ, ਜਿਸ ਨੇ ਫਗਵਾੜੇ ਦੇ ਵਿੱਚ ਵੀ ਫੈਕਟਰੀ ਲਗਾਈ ਸੀ ਤੇ ਅੰਮ੍ਰਿਤਸਰ ਦੇ ਵਿੱਚ ਵੀ, ਜਿਸ ਦੀ ਹਿੰਦੂ ਨੇਤਾ ਨੇ ਉਹਦਾ ਪਰਦਾਫਾਸ਼ ਕੀਤਾ ਹੈ, ਤੇ ਸਾਡੀ ਮੰਗ ਹੈ ਉਹ ਪੇਸ਼ੇਵਰ ਮੁਜਰਿਮ ਹੈ, ਉਸ 'ਤੇ 302 ਦਾ ਪਰਚਾ ਦਰਜ ਕੀਤਾ ਜਾਵੇ। ਸਾਡੀ ਮੰਗ ਹੈ ਜਿਸ ਵਿਅਕਤੀ ਨੇ, ਚਾਹੇ ਉਹ ਹਿੰਦੂ ਹੈ, ਉਹਨਾਂ ਨੂੰ ਕਿਰਾਏ ਤੇ ਜਗ੍ਹਾ ਦਿੱਤੀ ਹੈ ਤੇ ਉਸ 'ਤੇ ਜਿਹੜਾ ਪਰਚਾ ਦਰਜ ਕੀਤਾ ਜਾਏ। ਇਸ ਇਲਾਕੇ ਦੇ ਐਸਐਚਓ ਦੀ ਜ਼ਿੰਮੇਵਾਰੀ ਹੈ, ਐਡੀ ਵੱਡੀ ਘਟਨਾ ਹੋਈ ਹੈ, ਉਸ ਨੂੰ ਸਸਪੈਂਡ ਕੀਤਾ ਜਾਵੇ। ਸਾਡੀ ਮੰਗ ਹੈ ਜਿਹੜਾ ਪੰਜਾਬ ਸਰਕਾਰ ਹਰ ਚੀਜ਼ ਲੈਣ ਤੇ ਗਊ ਸੈਸ ਲਗਾਉਂਦੀ ਹੈ, ਜਿਸ ਦਾ ਕਰੋੜਾਂ ਰੁਪਏ ਪੰਜਾਬ ਸਰਕਾਰ ਨੂੰ ਜਾ ਰਹੇ ਹੈ, ਲੇਕਿਨ ਜਿਹੜੀ ਸਾਡੀ ਗਊ ਮਾਤਾ ਹੈ, ਜਿਸ ਤੇ ਸਾਡੀ ਆਸਥਾ ਦਾ ਸਵਾਲ ਹੈ, ਸਾਡਾ ਆਸਥਾ ਹੈ ਕਿ ਉਸ 'ਤੇ 33 ਕੋਟੀ ਦੇਵੀ ਦੇਵਤਾ ਵਾਸ ਕਰਦੇ ਨੇ, ਤੇ ਸਾਡੀ ਮੰਗ ਹੈ ਕਿ ਪੰਜਾਬ ਦੇ ਵਿੱਚ ਗਊਆਂ ਦੇ ਰੱਖ ਰਖਾਵ ਲਈ ਉਚਿਤ ਪ੍ਰਬੰਧ ਕੀਤੇ ਜਾਣ। ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, 15 ਦਿਨ ਦਾ ਅਲਟੀਮੇਟਮ ਪੰਜਾਬ ਸਰਕਾਰ ਨੂੰ ਦਿੱਤਾ ਹੈ ਸਮੂਹ ਹਿੰਦੂ ਸੰਗਠਨਾਂ ਦੁਆਰਾ, ਨਹੀਂ ਤੇ ਅਸੀਂ ਮਰਨ ਵਰਤ ਤੇ ਅੰਮ੍ਰਿਤਸਰ 'ਚ ਬੈਠਾਂਗੇ ਤੇ ਪੂਰੇ ਪੰਜਾਬ 'ਚ ਅੰਦੋਲਨ ਦੀ ਸ਼ੁਰੂਆਤ ਕੀਤੀ ਜਾਏਗੀ। ਮੰਗ ਪੱਤਰ ਸਮੂਹ ਹਿੰਦੂ ਸੰਗਠਨਾਂ ਦੁਆਰਾ ਦਿੱਤਾ ਗਿਆ। ਮੰਗ ਪੱਤਰ ਤਹਿਸੀਲਦਾਰ ਸਾਹਿਬ ਆਏ ਨੇ, ਉਹਨਾਂ ਨੂੰ ਜ਼ਿਲ੍ਹਾ ਦੀ ਡੀਸੀ ਸਾਹਿਬ ਆਏ ਨਹੀਂ, ਉਹਨਾਂ ਤਹਿਸੀਲਦਾਰ ਸਾਹਿਬ ਦੀ ਡਿਊਟੀ ਲਾਈ ਹੈ। ਉਹਨਾਂ ਨੇ ਆ ਕੇ ਅੱਜ ਅੰਮ੍ਰਿਤਸਰ 'ਚ ਸਾਡਾ ਮੰਗ ਪੱਤਰ ਲਿੱਤਾ ਹੈ, ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਜਲਦ ਤੋਂ ਜਲਦ ਅਸੀਂ ਇਹ ਕਾਰਵਾਈ ਕਰਾਂਗੇ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਸੌਰਵ ਗੁਪਤਾ, ਭਗਵਾ ਸੈਨਾ ਦਾ ਯੁਵਾ ਰਾਸ਼ਟਰੀ ਅਧਿਅਕਸ਼। ਮੇਰੀ ਇੰਨੀ ਕੁ ਗੱਲ ਹੈ ਕਿ ਪਹਿਲਾਂ ਤੇ ਜਿਹੜਾ ਇੱਕ ਬੁੱਚੜਖਾਨਾ ਜਿਹੜਾ ਕਿਸੇ ਨੇ ਸਟਾਰਟ ਕੀਤਾ ਆ, ਉਹ ਕਿਰਾਏ ਤੇ ਦਿੱਤਾ ਕਿਹਨੇ ਆ? ਸਭ ਤੋਂ ਪਹਿਲਾਂ ਤਾਂ ਇਹ ਵੈਰੀਫਾਈ ਕਰਨਾ ਚਾਹੀਦਾ ਆ ਕਿ ਕਿਉਂਕਿ ਕਿਰਾਏ ਜਿਹੜਾ ਦਿੰਦਾ ਆ, ਸਭ ਤੋਂ ਵੱਡਾ ਗੁਨੇਗਾਰ ਉਹ ਜੋ ਉਸ ਨੂੰ ਚਲਾਉਣ ਵਾਸਤੇ ਕਿਰਾਏ ਤੇ ਦਿੰਦਾ ਆ। ਬਾਕੀ ਦੇ ਜਿਹੜੇ ਜਿੰਨੇ ਤੁਸੀਂ ਨੋਟ ਕਰ ਲਿਓ, ਸਾਰੇ ਲੋਕ ਬਾਹਰ ਦੇ ਆ, ਬਾਹਰ ਆ ਕੇ ਇੱਥੇ ਆਪਣਾ ਕੰਮ ਕਰ ਰਹੇ ਆ, ਪਰ ਸਭ ਤੋਂ ਜ਼ਿਆਦਾ ਗੁਨੇਗਾਰ ਉਹ ਆ ਜਿਹੜੇ ਇੱਥੇ ਇਹਨਾਂ ਨੂੰ ਲੈ ਕੇ ਆਉਂਦੇ ਆ ਔਰ ਜਿਹੜੇ ਇਹਨਾਂ ਨੂੰ ਕਿਰਾਏ ਤੇ ਜਗ੍ਹਾ ਦਿੰਦੇ ਆ। ਤੇ ਇਸ ਕਰਕੇ ਮੇਰੀ ਪ੍ਰਸ਼ਾਸਨ ਅੱਗੇ ਅਪੀਲ ਹੈ, ਜਿਸ ਬੰਦੇ ਨੇ ਕਿਰਾਏ ਤੇ ਦਿੱਤਾ ਆ, ਸਭ ਤੋਂ ਪਹਿਲਾਂ ਉਸ ਤੇ ਪਰਚਾ ਦਰਜ ਹੋਣਾ ਚਾਹੀਦਾ ਆ ਤੇ ਫਿਰ ਜਾ ਕੇ ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਔਰ ਘੱਟੋ ਘੱਟ 302 ਦੀ ਧਾਰਾ ਇਹਨਾਂ ਤੇ ਲੱਗਣੀ ਚਾਹੀਦੀ ਹੈ।
ਹਾਂਜੀ।
ਜੈ ਸ਼੍ਰੀ ਰਾਮ। ਮੇਰਾ ਨਾਮ ਰਜਿੰਦਰ ਸਦੇਵ। ਅੱਜ ਜਿੰਨੇ ਵੀ ਸਾਡੇ ਭਰਾ ਹਿੰਦੂ ਸੰਗਠਨ ਇਕੱਠੇ ਹੋ ਕੇ ਸੜਕਾਂ ਤੇ ਉਤਰੇ ਹੈ, ਇਹ ਮਜਬੂਰੀ ਸੀ, ਉਤਰਨਾ ਪੈਣਾ ਸੀ, ਕਿਉਂਕਿ ਆਏ ਦਿਨ ਪੰਜਾਬ ਦੇ ਵਿੱਚ ਗਊ ਹੱਤਿਆ ਹੋ ਰਹੀਆਂ, ਉਹਨਾਂ ਨੂੰ ਬੇਦਰਦੀ ਨਾਲ ਕੱਟਿਆ ਜਾ ਰਿਹਾ ਹੈ। ਪਰ ਸਾਡਾ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ। ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਸੜਕਾਂ ਤੇ ਉਤਰਨਾ ਪਿਆ। ਆਏ ਦਿਨ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਗਊ ਮਾਤਾ ਨੂੰ ਕੱਟਿਆ ਜਾ ਰਿਹਾ ਹੈ ਔਰ ਗਊ ਮਾਤਾ ਦੀ ਬੇਕਦਰੀ ਹੋ ਰਹੀ ਹੈ। ਕੁਝ ਲੋਕ ਜਿਹੜੇ ਡੇਅਰੀਆਂ ਵਾਲੇ ਵੀ ਨੇ, ਜਦ ਤੱਕ ਗਊ ਮਾਤਾ ਉੱਥੇ ਦੁੱਧ ਦਿੰਦੀਆਂ, ਉਹਨਾਂ ਕੋਲ ਦੁੱਧ ਲੈ ਕੇ ਵੇਚ ਕੇ ਆਪਣੇ ਘਰ ਦੀ ਰੋਟੀ ਚਲਾਉਂਦੇ ਨੇ। ਉਸ ਤੋਂ ਬਾਅਦ ਜਦੋਂ ਗਊ ਮਾਤਾ ਦੁੱਧ ਦੇਣਾ ਬੰਦ ਕਰਦੀ, ਉਹਨਾਂ ਨੂੰ ਸੜਕਾਂ ਤੇ ਅਵਾਰਾ ਛੱਡ ਦਿੰਦੇ ਆ ਔਰ ਉਹ ਵੇਚ ਦਿੱਤਾ ਜਾਂਦਾ, ਉਹਨਾਂ ਨੂੰ ਕੱਟਿਆ ਜਾਂਦਾ, ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਅਗਰ ਉਹਨਾਂ ਦੇ ਇਹੋ ਹੀ ਰਵੱਈਏ ਰਹੇ ਤਾਂ ਹਿੰਦੂ ਚੁੱਪ ਨਹੀਂ ਰਹੇਗਾ। ਪੰਜਾਬ ਸਰਕਾਰ ਕੋਲੋਂ ਮੰਗ ਕਰਦੇ ਹਾਂ, ਕੇਂਦਰ ਸਰਕਾਰ ਕੋਲੋਂ ਮੰਗ ਕਰਦੇ ਹਾਂ, ਜੋ ਕਿ ਕੇਂਦਰ ਸਰਕਾਰ ਹਿੰਦੂਆਂ ਵਾਸਤੇ ਕੁਛ ਨਾ ਕੁਛ ਕਰਦੀ ਆਈ ਏ, ਅਗਰ ਇਹਦੇ ਉੱਤੇ ਵੀ ਗਊ ਮਾਤਾ ਦੇ ਉੱਤੇ ਕੋਈ ਨਾ ਕੋਈ ਕਾਨੂੰਨ ਬਣਾਇਆ ਜਾਵੇ, ਜਿਹੜਾ ਵੀ ਗਊ ਮਾਤਾ ਨੂੰ ਮਾਰੇ ਜਾਂ ਅਗਰ ਉਹਨਾਂ ਨੂੰ ਕੁਛ ਵੀ ਦਿੱਕਤ ਕਰੇ, ਉਹਨਾਂ ਤੇ 302 ਦਾ ਪਰਚਾ ਦੇ ਕੇ ਸਲਾਖਾਂ ਦੇ ਪਿੱਛੇ ਜਾਂ ਫਿਰ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਝਾਉਣੀ ਚਾਹੀਦੀ ਏ। ਜੈ ਸ਼੍ਰੀ ਰਾਮ। ਜੋ ਕਿ ਮੇਰੀ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਕੋਲੋਂ ਮੰਗ ਏ, ਸਾਡੀ ਗਊ ਮਾਤਾ ਨੂੰ ਰਾਸ਼ਟਰੀ ਗਊ ਮਾਤਾ ਦਾ ਦਰਜਾ ਜਲਦ ਤੋਂ ਜਲਦ ਦਿੱਤਾ ਜਾਵੇ। ਜੈ ਸ਼੍ਰੀ ਰਾਮ।
ਜੀ, ਅੱਜ ਸਾਨੂੰ ਗਊ ਹੱਤਿਆ ਦੇ ਸੰਬੰਧ 'ਚ ਮੰਗ ਪੱਤਰ ਜਥੇਬੰਦੀ ਨੇ ਦਿੱਤਾ ਤੇ ਇਹਦੇ ਵਿੱਚ ਅਸੀਂ ਇਹਨਾਂ ਦਾ ਮੰਗ ਪੱਤਰ ਅੱਜ ਇੱਥੇ ਹਾਥੀਗੇਟ ਵਿਖੇ ਰਿਸੀਵ ਕਰ ਲਿਆ ਤੇ ਮਾਨਯੋਗ ਡੀਸੀ ਸਾਹਿਬ ਦੇ ਰਾਹੀਂ ਇਹ ਮੁੱਖ ਮੰਤਰੀ ਸਾਹਿਬ ਨੂੰ ਐਡਰੈਸਡ ਹੈਗਾ ਤੇ ਮਾਨਯੋਗ ਸੀਐਮ ਆਫਿਸ 'ਚ ਅੱਜ ਅਸੀਂ ਇਹਨੂੰ ਭੇਜ ਰਹੇ ਹਾਂ। ਤੇ ਜੋ ਇਹਨਾਂ ਦੀ ਮੰਗ ਹੈਗੀ ਹੈ ਕਿ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਸੀਪੀ ਸਾਹਿਬ ਦੇ ਵੀ ਇਸ਼ੂ ਧਿਆਨ 'ਚ ਹੈਗਾ ਤੇ ਸਾਰੇ ਅਫਸਰਾਂ ਵੱਲੋਂ, ਸਾਰੀ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੀ ਆ ਉਹ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਬਹੁਤ ਹੀ ਜਲਦੀ ਜਿਹੜਾ ਇਹਨਾਂ ਨੂੰ ਇਹਦੇ ਰਿਜ਼ਲਟਸ ਵੀ ਦਿਸ ਜਾਣਗੇ। ਤੇ ਅਸੀਂ ਇਹਨਾਂ ਨੂੰ ਭਰੋਸਾ ਦਵਾਇਆ ਕਿ ਜੋ ਇਹਨਾਂ ਦੀ ਆਵਾਜ਼ ਹੈ ਉਹ ਅਸੀਂ ਬਣਦੇ ਲੈਵਲ ਤੱਕ ਬਣਦੇ ਕਾਨੂੰਨੀ ਕਾਰਵਾਈ ਕਰਨ ਲਈ ਆਲਰੇਡੀ ਆਰੰਭ ਕਰ ਦਿੱਤੀ ਹੋਈ ਹੈ। ਤੇ
ਸਰ, ਇਹਨਾਂ ਦਾ ਪ੍ਰਦਰਸ਼ਨ ਜਿਹੜਾ ਹੈਗਾ ਸੀ ਅੱਜ ਡੀਸੀ ਦਫ਼ਤਰ ਤੱਕ ਹੈਗਾ ਸੀ, ਪਰ ਇਹਨਾਂ ਨੂੰ ਇੱਥੋਂ ਤੱਕ ਹੀ ਰੋਕ ਦਿੱਤਾ ਗਿਆ।
ਜੀ, ਆਪਣੀ ਪੀਸਫੁਲ ਢੰਗ ਦੇ ਨਾਲ ਆਪਣੀ ਗੱਲ ਰੱਖਣ ਦਾ ਹੱਕ ਹਰ ਕਿਸੇ ਨੂੰ ਹੈਗਾ, ਬਟ ਨਾਲ ਹੀ ਜਿਹੜਾ ਉਹ ਕਿਸੇ ਤਰ੍ਹਾਂ ਦੀ ਪਬਲਿਕ ਨੂੰ ਕੋਈ ਇਨਕਨਵੀਨੀਅੰਸ ਨਾ ਆਵੇ, ਉਹਦੇ ਮੱਦੇਨਜ਼ਰ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਆਪ ਆ ਕੇ ਇਹਨਾਂ ਦਾ ਮੰਗ ਪੱਤਰ ਜਿਹੜਾ ਉਹ ਇਹਨਾਂ ਦੇ ਕੋਲ ਆ ਕੇ ਲੈ ਲੈਂਦੇ, ਉਹ ਅਸੀਂ ਲੈ ਵੀ ਲਿਆ ਤੇ ਇਹਨਾਂ ਦੀ ਆਵਾਜ਼ ਜਿਹੜੀ ਹੈ
ਸਰ, ਧਾਰਾ ਨੂੰ ਲੈ ਕੇ ਵੀ ਕੋਈ ਮੰਗ ਕੀਤੀ ਜਾ ਰਹੀ ਹੈ, 302 ਦੀ ਧਾਰਾ ਲੱਗੇ, ਧਾਰਾ ਨੂੰ ਲੈ ਕੇ ਵੀ ਕੋਈ ਮੰਗ ਕੀਤੀ ਜਾ ਰਹੀ ਹੈ?
ਜੀ, ਉਹ ਆਲਰੇਡੀ ਪੁਲਿਸ ਜਿਹੜੀ ਇਸ ਤੇ ਕਾਰਵਾਈ ਕਰ ਰਹੀ ਹੈ ਜੀ ਤੇ ਸਖਤ ਕਾਰਵਾਈ ਜੋ ਬਣਦੀ ਕਾਨੂੰਨ ਅਨੁਸਾਰ ਉਹ ਕੀਤੀ ਜਾਏਗੀ।
Thank you, thank you.